ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਸੂਈ ਵੀ ਹੈ ਜੀ, ਠੀਕ ਹੈ ਜੀ। ਪਰਸੋਂ ਸੂਈ ਵੀ ਆ ਬਾਈ ਦੱਸਦਾ, ਠੀਕ ਹੈ ਜੀ। ਬਾਕੀ ਵੱਡੀ ਵੀਡੀਓ 'ਚ ਭਰਾ ਤੋਰਾ ਤੋਰਾ ਦਿਖਾਇਆ ਵਾ ਤੇ ਮਗਰ ਹੈਗਾ ਬੱਚਾ ਇਹਦੇ ਕੱਟਾ, ਠੀਕ ਹੈ ਨਾ। ਇਹ ਰੀਲ ਜਿਹੜੀ ਆਪਾਂ ਬਣਾਉਣੇ ਆ ਸ਼ਾਰਟ, ਇਹ ਇੰਸਟਾ ਤੇ ਪਾਉਣ ਦੀ ਖਾਤਰ ਬਣਾਉਣੇ ਹੁੰਦੇ ਆ, ਠੀਕ ਹੈ ਜੀ। ਤਾਂ ਕਰਕੇ ਕੀ ਸ਼ਾਰਟ 'ਚ ਪਤਾ ਲੱਗ ਜਾਂਦਾ ਅਗਲੇ ਨੂੰ, ਠੀਕ ਹੈ ਜੀ। ਤੇ ਬਾਕੀ ਵੱਡੀ ਵੀਡੀਓ 'ਚ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਪਲੂਣ ਸੂਈ ਵੀ ਆ ਝੋਟੀ, ਪਹਿਲਾ ਸੂਆ ਤੇ ਬੱਚਾ ਹੈਗਾ ਕੱਟਾ, ਪਰਸੋਂ ਦੀ ਸੂਈ ਵੀ ਆ। ਤੋਰਾ ਤਾਰਾ ਵੱਡੀ ਵੀਡੀਓ ਦਿਖਾਇਆ ਭਰਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਪੱਖੋ ਕੈਂਚੀਆਂ ਦੇ ਲਵੀ ਪਿੰਡ ਆ ਭਰਾ ਇਹ, ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.